ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਬਾਈ ਕੱਚੀਆਂ ਨੇ। ਤੇ ਜਿਹੜੀ ਬਾਈ ਆਪਾਂ ਵੀਡੀਓ ਬਣਾ ਰਹੇ ਆ ਨਾ, ਫਾਰਮ ਚੋਂ ਵੀਡੀਓ ਬਣਾ ਰਹੇ ਆ, ਬਹੁਤ ਸੋਹਣੀ ਬਰੀਡ ਤੇ ਬਾਈ ਕੰਮ ਕਰਦਾ, ਬਹੁਤ ਸੋਹਣੀਆਂ ਗਾਵਾਂ ਕਹਿ ਸਕਦਾ ਜਾਂ ਬੱਸੀਆਂ ਰੱਖਦਾ ਬਸ। ਤੇ ਕੋਈ ਬਾਈ ਦਾ ਐ ਮੰਨ ਲਓ ਵੀ ਬਾਈ ਵਪਾਰ ਦਾ ਕੰਮ ਨਹੀਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 81467 15312। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਸਭ ਤੋਂ ਪਹਿਲਾਂ ਕਿਵੇਂ ਚੱਲਦਾ ਬਾਈ ਫਾਰਮ? ਵਧੀਆ ਚੱਲਦਾ?
ਪੂਰਾ ਵਧੀਆ ਚੱਲੀ ਜਾਂਦਾ ਵੀਰੇ, ਬਾਬੇ ਦੀ ਕਿਰਪਾ।
ਠੀਕ ਹੈ ਬਾਈ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਵੀਰੇ ਰਾਜਵੀਰ ਆ, ਪਿੰਡ ਬਧਾਤੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ, ਜ਼ਿਲ੍ਹਾ ਬਰਨਾਲਾ ਤੇ ਨੇੜੇ ਪਿੰਡ ਬਾਈ ਆਪਾਂ ਨੂੰ?
ਨੇੜੇ ਆਪਣੇ ਵੀਰੇ ਭਦੌੜ ਰਹਿ ਜਾਂਦਾ, ਸੈਣਾ ਰਹਿ ਜਾਂਦਾ, ਇਧਰੋਂ ਦੀਪਗੜ੍ਹ, ਇਹ ਆਪਣੇ ਪਿੰਡ ਨੇੜੇ।
ਠੀਕ ਹੈ, ਇਹ ਨੇੜੇ ਪਿੰਡ ਹੈ। ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ ਹੈਗਾ ਵੀਰੇ 77175 30424।
ਹੂੰ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਇਹ ਤੋਂ ਵੈੜ ਤੋਂ ਸ਼ੁਰੂ ਕਰ ਦਈਏ।
ਹਾਂਜੀ ਵੀਰੇ, ਇਹ ਆਪਣੀ ਤੀਜਾ ਸੂਆ।
ਕਿਹੜਾ ਸੂਆ ਸੂੰਦੀ ਹੈ ਬਾਈ? ਤੀਜਾ ਸੂਆ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਬਾਈ?
ਹਾਂਜੀ, ਇਹ ਵੀਰੇ ਇਹਦੇ 24 ਤਰੀਕ ਨੂੰ ਦਿਨ ਪੂਰੇ।
24 ਤਰੀਕ ਨੂੰ।
ਹਾਂਜੀ
ਤੇ ਵੈਸੇ ਆਪਣੇ ਫਾਰਮ ਨਹੀਂ ਆ ਦੋਵੇਂ ਵੈੜਾਂ?
ਹਾਂਜੀ, ਆਪਣੇ ਫਾਰਮ ਦੇ।
ਠੀਕ ਹੈ ਬਾਈ। ਤੇ ਕਿੰਨਾ ਕਿੰਨੇ ਦੁੱਧ ਬਾਈ ਦਿੱਤਾ ਅਗਲਾ ਐਤਕੀ, ਫਿਰ ਕਿੰਨੀ ਕੁ ਉਮੀਦ ਹੈ?
ਇਹਨੇ 40-45 ਲੀਟਰ ਦੁੱਧ ਦਿੱਤੇ। ਐਤਕੀ ਵੀਰੇ ਸੇਵਾ ਤੇ, ਜਿਹੇ ਜੀ ਅਗਲਾ ਸੇਵਾ ਕਰ ਲੂਗਾ ਉਹ ਦੁੱਧ ਤੇ ਕੱਢ ਦੇਣੀ।
ਠੀਕ ਹੈ ਬਾਈ। ਤੇ ਫਿਰ ਚਵਾਈ ਹੱਥੀਂ ਹੁੰਦੀ ਸੀ ਜਾਂ ਫਿਰ ਮਸ਼ੀਨ ਤੇ ਹੁੰਦੀ ਸੀ?
ਨਹੀਂ ਵੀਰੇ, ਮਸ਼ੀਨ ਤੇ। ਹਾਂਜੀ, ਪੂਰੀ ਠੰਡੀ ਵੀਰੇ।
ਉਹ ਠੰਡੀ ਹੋਊ? ਠੀਕ ਹੈ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ। ਬਾਕੀ ਲੇਵਾ ਆਪਾਂ ਬਾਈ ਤੁਹਾਨੂੰ ਚੈੱਕ ਕਰਾਉਂਦੇ ਹਾਂ ਕਰਮ ਵਾਲੀ ਦਾ, ਬਹੁਤ ਚੰਗਾ ਲੇਵਾ ਹੈਗਾ, ਫੀਟਿੰਗ ਵਾਲਾ ਲੇਵਾ ਹੈਗਾ, ਥਣਾਂ ਦਾ ਸਾਈਜ਼ ਵੀ ਇੱਕ ਨੰਬਰ ਹੈਗਾ। ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ ਨੇ। ਜਿੰਨਾ ਮਗਰ ਨੂੰ ਰਹੂਗਾ ਹਵਾਨਾ ਉਨਾ ਹੀ ਬਾਈ ਮੂਹਰ ਨੂੰ ਰਹੂਗਾ। ਟਾਇਟ ਜਿਹਾ ਲੇਵਾ ਰੱਖੂ ਕਰਮ ਵਾਲੀ। ਨਾੜਾਂ ਨੂੜਾਂ ਚੈੱਕ ਕਰ ਸਕਦੇ ਹੋ, ਬਹੁਤ ਚੰਗੀਆਂ ਆ ਗਈਆਂ ਹਵਾਨੇ ਤੇ। ਖੁੱਚਾ ਤੋਂ ਤਾਹਾਂ ਜਮਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਫਿਕਸ ਜਿਹਾ ਕਰਮ ਵਾਲੇ ਨੂੰ ਹਵਾਨਾ ਲੱਗਿਆ ਵਾ। ਤੇ ਬਾਈ ਸੀਮਨ ਬਾਰੇ ਪਤਾ ਜਿਹੜਾ ਇਹਦੇ ਗਾਹਾਂ ਲੱਗਿਆ?
ਹਾਂਜੀ ਵੀਰੇ, ਇਹਦੇ ਪਾਈਪਰ ਦਾ ਸੀਮਨ ਲੱਗਿਆ ਵੀਰੇ।
ਠੀਕ ਹੈ ਬਾਈ, ਪੈਪਰ ਦਾ ਬਾਈ ਕਹਿੰਦੇ ਸੀਮਨ ਲੱਗਿਆ ਵਾ।
ਤੇ
ਤੇ ਆਪਦਾ ਤਾਂ ਨਹੀਂ ਪਤਾ ਬਾਈ ਕਿਹੜੇ ਦੀ ਹੈ?
ਨਹੀਂ ਵੀਰੇ, ਆਪ ਦਾ ਨਹੀਂ ਪਤਾ, ਇਹ ਆਪਾਂ ਅੱਗੇ ਤੋਂ ਨਾ ਲੈਤੀ ਸੀਗੀ।
ਠੀਕ ਹੈ ਬਾਈ।
ਹਾਂਜੀ।
ਤੇ ਬਾਕੀ ਬਾਈ ਜੇ ਗੱਲ ਕਰੀਏ ਕੱਦ ਕਾਠ ਦੀ, ਤੇ ਤੋਰਦੇ ਤਾਂ ਹੈ ਨਹੀਂ ਬਾਈ, ਹੈ ਨਾ?
ਨਹੀਂ ਵੀਰੇ, ਤੋਰਦੇ ਨੇ ਆਪਣੇ ਥਾਂ ਪੱਕਾ ਕਹਿਣਾ ਤਿਲਕਣ ਤੋਂ।
ਹਾਂ, ਥਾਂ ਥੋੜਾ ਜਿਹਾ ਪੱਕਾ ਇੱਕ ਬਾਈ, ਥੋੜਾ ਚਿੱਕੜ ਚਾਲਾ ਜਿਹਾ ਜ਼ਿਆਦੇ ਆ ਇੱਧਰ ਨੂੰ, ਕਈ ਵਾਰ ਪਸ਼ੂ ਤਿਲਕ ਤੁਲਕ ਕੇ ਡਿੱਗ ਪੈਂਦਾ। ਉਹ ਤੋਰਾ ਤਾਰਾ ਇੱਕ ਨੰਬਰ।
ਇੱਕ ਨੰਬਰ ਹੈ ਵੀਰੇ।
ਠੀਕ ਹੈ ਬਾਈ, ਤੋਰਾ ਤਾਰਾ ਬਾਈ ਕਹਿੰਦਾ ਜਮਾ ਇੱਕ ਨੰਬਰ ਆ। ਬਾਕੀ ਬਰੀਡ ਆਪਾਂ ਤੁਹਾਨੂੰ ਚੈੱਕ ਕਰਵਾਉਣ ਵਾਲੇ, ਫੇਸ ਵਗੈਰਾ ਇਹਦਾ ਕਰਮ ਵਾਲੀ ਦਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਬੱਚੇ ਵੀ ਕੁਆਲਿਟੀ ਵਾਲੇ ਪਾਉਂਦੇ ਹੋ ਪੂਰੇ, ਹਨਾ?
ਬੱਚੇ ਵੀਰੇ ਪੂਰੀ ਕੁਆਲਿਟੀ,
ਠੀਕ ਹੈ ਬਾਈ, ਐਤਕੀ ਵੀ ਜੇ ਬੱਚਾ ਚੰਗਾ ਪਾ ਗਈ ਬਹੁਤ ਹੋ ਜਾਣਾ।
ਬੱਚੀ ਬੱਚੀਆਂ ਹੀ ਦਿੰਦੀ ਵੀਰੇ।
ਠੀਕ ਹੈ ਬਾਈ। ਬਾਈ ਕਹਿੰਦਾ ਬਾਈ ਬੱਸੀਆਂ ਦਿੰਦੀ ਆ। ਬਾਕੀ ਪ੍ਰਿੰਟ ਦੀ ਗੱਲ ਕਰੀਏ, ਕੱਦ ਕਾਠ ਦੀ ਗੱਲ ਕਰੀਏ, ਕੱਦ ਕਿੰਨਾ ਕੁ ਹੋਊ ਬਾਈ?
ਕੱਦ ਵੀਰੇ ਕਦੇ ਮਿਣਿਆ ਤਾਂ ਹੈ ਨਹੀਂ।
ਤੁਹਾਡਾ ਕਿੰਨਾ ਕੱਦ ਆ?
ਮੇਰਾ ਹੈਗਾ 6 ਤੋਂ 5 ਫੁੱਟ ਕੁਛ।
ਠੀਕ ਹੈ ਬਾਈ, ਮੰਨ ਕੇ ਚੱਲੋ ਵੀ 5.5 ਫੁੱਟ ਤੋਂ ਉੱਤੇ ਹੋਊ ਨਾ ਘੱਟੋ ਘੱਟ।
ਹੈਗਾ ਵੀਰੇ।
ਸਹੀ ਗੱਲ ਆ ਬਾਈ। ਤੇ ਬਾਕੀ ਥਣ ਬਾਈ ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ, ਉਹ ਰਹਿ ਗਈ ਤੁਹਾਡੀ ਇੱਛਾ ਬਾਈ। ਬਾਈ ਵਰਗੇ ਤਾਂ ਕਹਿੰਦੇ ਆਪਾਂ ਮਸ਼ੀਨ ਤੇ ਚੋਂਦੇ ਸੀਗੇ। ਠੰਡੀ ਸੀਲ ਬਾਈ ਕਹਿੰਦੇ ਫੁੱਲ ਆ, ਨਾੜਾਂ ਨੂੜਾਂ ਚੈੱਕ ਕਰਵਾਉਂਦੇ ਆ। ਇੱਧਰ ਨੂੰ ਹੱਕਿਓ ਬਾਈ ਮਾੜੀ ਜੀ। ਲੈ ਬਾਈ ਇੱਧਰੋਂ ਵੀ ਆਪਾਂ ਚੈੱਕ ਕਰਵਾਉਂਦੇ ਨਾੜਾਂ ਨੂੜਾਂ, ਹਵਾਨੇ ਤੇ ਕਰਮ ਵਾਲੀ ਦੇ ਫੁੱਲ ਚੰਗੀਆਂ ਆ। ਕੱਲੀ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ। ਜਦੋਂ ਤਿਆਰੀ ਕਰੂਗੀ ਕਰਮ ਵਾਲੀ ਬਹੁਤ ਸੋਹਣੀ ਕਰੂਗੀ। ਤੇ ਮੁੱਲ ਇਹਦਾ ਬਾਈ ਫਿਰ ਕੀ ਰਹੂਗਾ?
ਮੁੱਲ ਵੀਰੇ ਇਹਦਾ 1,60,000 ਰੁਪਏ ਮੰਗਦੇ।
1,60,000।
ਹਾਂਜੀ।
ਹੋ ਜੂ ਥੋੜਾ ਘਣਾ ਮਾਨਤਾਨ?
ਹਾਂ ਵੀਰੇ ਕਰਦੇ।
ਠੀਕ ਹੈ ਬਾਈ, 1,60,000 ਰੁਪਇਆ ਬਾਈ ਕਹਿੰਦਾ ਮੁੱਲ ਆ, ਬਾਕੀ ਆਏ ਗਏ ਦਾ ਥੋੜਾ ਘਣਾ ਮਾਨਤਾਨ ਜ਼ਰੂਰ ਕਰ ਦਿਆਂਗੇ। ਤੇ ਅੱਗੇ ਬਾਈ 2 ਨੰਬਰ ਤੇ ਇਹ ਕਿਹੜਾ ਸੂਆ?
ਇਹ ਵੀਰੇ ਦੂਜਾ ਸੂਆ ਸੂੰਦੀ ਹੈ। ਤੇ ਇਹ ਆਪਾਂ ਤਿਲ ਕਹਿ ਕੇ ਦੇਵਾਂਗੇ। ਥਣ ਇਹਦਾ ਚੱਲਦਾ ਹੈਗਾ।
ਠੀਕ ਹੈ, ਥਣ ਚੱਲਦਾ ਗਾ।
ਥਣ ਚੱਲਦਾ ਗਾ, ਆਪਾਂ ਤਿਲ ਕਹਿ ਕੇ ਦੇਵਾਂਗੇ।
ਠੀਕ ਹੈ ਬਾਈ, ਬਾਈ ਕਹਿੰਦਾ ਥਣ ਚੱਲਦਾ ਵੈਸੇ ਬਾਈ ਤਿਲ ਮੰਨ ਕੇ ਲੈ ਜਿਓ, ਕਿਉਂਕਿ ਵੀ ਅਸੀਂ ਤਿਲ ਕਹਿੰਦੇ ਆ ਇਹਨੂੰ ਬਾਈ ਕਹਿੰਦਾ।
ਹਾਂਜੀ।
ਠੀਕ ਹੈ ਬਾਈ, ਤੇ ਕਿੰਨਾ ਕਿੰਨੇ ਦੁੱਧ ਕੱਢਿਆ ਬਾਈ?
35 ਲੀਟਰ ਦੁੱਧ ਦਿੱਤੇ ਵੀਰੇ।
ਠੀਕ ਹੈ, ਐਤਕੀ ਫਿਰ ਕਿੰਨੀ ਕੁ ਉਮੀਦ ਹੈ ਤਾਂ?
ਐਤਕੀ ਵੀਰੇ ਦੇਖੋ, ਬਾਕੀ ਸੇਵਾ ਤੇ ਅਗਲੇ ਦੀ।
ਠੀਕ ਆ, ਊਂ ਠੰਡੀ ਹੈ ਵੀ ਪੂਰੀ?
ਪੂਰੀ ਠੰਡੀ ਵੀਰੇ।
ਇਹਦੇ ਫਿਰ ਕਿਹੜਾ ਸੀਮਨ ਬਾਈ ਲੱਗਾ ਅੱਗੇ?
ਇਹਦੇ ਵੀਰੇ ਮੈਜਿਕ ਦਾ ਲੱਗਿਆ।
ਠੀਕ ਆ, ਇਹਦੇ ਬਾਈ ਕਹਿੰਦੇ ਬਾਈ ਮੈਜਿਕ ਦਾ ਸੀਮਨ ਲੱਗਿਆ ਵਗਾ। ਤੇ ਚੋਣ ਚਵਾਉ ਓਕੇ ਆ?
ਇੱਕ ਨੰਬਰ ਆ ਵੀਰੇ।
ਠੀਕ ਆ, ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ ਆ। ਤੇ ਬਾਕੀ ਬਾਈ ਹਾਈਟ ਲੈਂਥ ਦੀ ਗੱਲ ਕਰੀਏ, ਇਹਦੀ ਵੀ ਫੁੱਲ ਆ। ਕੋਈ ਵੀ ਵੀਰ ਆਊਗਾ ਬਾਈ, ਇਹ ਨਾ ਮੰਨਿਓ ਵੀ ਛੋਟੀਆਂ ਗੀਆਂ, ਕਿਉਂਕਿ ਜਿੱਡੀਆਂ ਤੁਹਾਨੂੰ ਮਤਲਬ ਵਿੱਚ ਦਿਸਣਗੀਆਂ ਜਦੋਂ ਵੀ ਤੁਸੀਂ ਵੀਡੀਓ ਦੇਖੋਗੇ ਤਾਂ ਉਹੀਆਂ ਜੀ ਤੁਹਾਨੂੰ ਨੇੜੇ ਆਏ ਤੋਂ ਦਿਸਣਗੀਆਂ, ਚੰਗੀਆਂ ਦਿਸਣਗੀਆਂ ਪੂਰਾ ਬਾਈ। ਤੇ ਬਾਕੀ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਦੇ ਹਾਂ। ਤੇ ਥਣ ਤੋਂ ਬਾਈ ਇਹ ਪਰਲੇ ਤੋਂ ਤਿਲ ਮੰਨ ਕੇ ਆਵੇ ਅਗਲਾ।
ਹਾਂਜੀ, ਪਿਛਲੇ ਤੋਂ।
ਠੀਕ ਹੈ, ਪਿਛਲੇ ਥਣ ਤੋਂ ਬਾਈ ਕਹਿੰਦਾ ਬਾਈ ਭਾਵੇਂ ਤਿਲ ਮੰਨ ਕੇ ਆ ਜਾਓ, ਵੈਸੇ ਬਾਈ ਕਹਿੰਦਾ ਚੱਲਦਾ ਵੀ ਆਪਾਂ ਤੁਹਾਨੂੰ ਤਿਲ ਮੰਨ ਕੇ ਦੇਵਾਂਗੇ। ਤੇ ਨਾੜਾਂ ਨੂੜਾਂ ਤੁਸੀਂ ਹਵਾਨੇ ਦੇ ਵੀ ਚੈੱਕ ਕਰ ਸਕਦੇ ਹੋ। ਕਿੰਨੀ ਤਰੀਕ ਨੂੰ ਬਾਈ ਦਿਨ ਪੂਰੇ ਇਹਦੇ?
ਵੀਰੇ ਇਹਦੇ ਹੈਗੇ ਨੇ ਦਿਨ ਪੂਰੇ ਹੀ ਹੈ ਇਹਦੇ ਤਾਂ।
ਇਹਦੇ ਪੂਰੇ ਹੀ ਆ ਵੀ ਮੰਨ।
ਹਾਂਜੀ, ਇਹ ਅੱਜ ਸੂਪੇ ਕੱਲ ਸੂਪੇ।
ਠੀਕ ਆ, ਬਾਈ ਕਹਿੰਦਾ ਬਾਈ ਅੱਜ ਸੂਪੇ ਭਾਵੇਂ ਕੱਲ ਸੂਪੇ, ਦਿਨ ਇਹਦੇ ਕਰਮ ਵਾਲੀ ਦੇ ਪੂਰੇ ਆ।
ਹਾਂਜੀ।
ਮਾੜਾ ਹਟਾਇਓ ਬਾਈ ਇੱਧਰ ਨੂੰ, ਆਪਾਂ ਦਿਖਾ ਦਈਏ ਲੇਵਾ ਲੂਵਾ ਕਰਮ ਵਾਲੀ ਦੇ ਇਹਦਾ ਵੀ।
ਹਲੋ ਬਈ।
ਬਾਕੀ ਗੱਲ ਕਰੀਏ ਬਾਈ ਪਲੀਆਂ ਸਮਿਆਂ ਦੀ, ਕਰਮ ਵਾਲੀਆਂ ਫੁੱਲ ਆ, ਹੋ ਸਕਦਾ ਥੋੜਾ ਜਿਹਾ ਡਰੇ। ਲੈ ਲੇਵਾ ਇਹਦਾ ਵੀ ਚੈੱਕ ਕਰ ਸਕਦਾ ਮੈਂ ਥੋੜਾ ਜਿਹਾ, ਉਹ ਦੱਸ ਹੀ ਦਿੱਤਾ ਬਾਈ ਕਹਿੰਦਾ ਦੁੱਧ ਆਉਂਦਾ ਹੀ ਹੈਗਾ ਇਹਦੇ ਤੋਂ, ਤੇ ਊਂ ਤਿਲ ਮੰਨੋ। ਤੇ ਇੱਧਰੋਂ ਵੀ ਚੈੱਕ ਕਰ ਸਕਦੇ, ਨਾੜਾਂ ਨੂੜਾਂ ਨਾ ਫੁੱਲ ਚੰਗੀਆਂ, ਹਵਾਨੇ ਤੇ ਥਣਾਂ ਦਾ ਜਿਹੜਾ ਗੈਪ ਗੂਪ ਆ ਬਹੁਤ ਚੰਗਾ। ਵੈਸੇ ਤਿਆਰੀਆਂ 'ਚ ਹੀ ਆ ਬਾਈ ਕਹਿੰਦਾ ਅੱਜ ਵੀ ਸੂ ਸਕਦੀ ਆ ਤੇ ਕੱਲ ਵੀ ਸੂ ਸਕਦੀ ਆ।
ਹਾਂਜੀ।
ਤੇ ਬਾਈ ਇਹਦਾ ਫਿਰ ਮੁੱਲ ਅੱਜ ਕੀ ਰਹੂਗਾ ਲੈਣ ਦੇਣ?
ਮੁੱਲ ਇਹਦਾ ਵੀਰੇ,
ਕੀ ਮੁੱਲ ਰਹੂ ਬਾਈ ਫਿਰ?
ਇਹਦਾ ਪੂਰਾ ਵੀਰੇ 1 ਲੱਖ ਰੁਪਏ।
1 ਲੱਖ ਰੁਪਈਆ ਬਾਈ ਕਹਿੰਦਾ ਬਾਈ ਇਹਦਾ ਮੁੱਲ, ਬਾਕੀ ਥੋੜਾ ਘਣਾ ਮਾਣ ਤਾਣ ਹੋ ਜੂ ਜੇ ਕੋਈ ਵੀਰ ਜੋੜਾ ਇਕੱਠਾ ਲਵੇ।
ਹੋ ਜੂ ਵੀਰੇ। ਉਹ ਹਿਸਾਬ ਨਾਲ ਕਰਦੇ ਹਾਂ ਕੋਈ ਗੱਲ।
ਠੀਕ ਹੈ ਬਾਈ, ਜੇ ਬਾਈ ਕਹਿੰਦਾ ਕੋਈ ਜੋੜਾ ਇਕੱਠਾ ਲਊਗਾ ਤਾਂ ਬਾਈ ਉਸ ਹਿਸਾਬ।
ਬਾਕੀ ਇਹ ਆਇਆ ਬੱਚੀਆਂ ਹੀ ਦਿੰਦੀ ਆ।
ਠੀਕ ਹੈ ਬਾਈ, ਆਹ ਬੱਚਾ ਪਾਇਆ ਇਹਨੇ, ਬੱਚੇ ਬਹੁਤ ਚੰਗੇ ਪਾਉਂਦੀ ਹੈ ਹਨਾ।
ਇਹਦੀ ਉਹ ਬੱਚੀ ਪਹਿਲਾਂ ਵੀ ਖੜੀ ਆਪਣੇ। ਹਾਂ ਬੱਚੀ ਹੈ। ਹਾਂਜੀ।
ਸਹੀ ਗੱਲ ਹੈ ਬਾਈ। ਬਾਕੀ ਬਰੀਡ ਦੀ ਤੁਸੀਂ ਬਾਈ ਪਰਖ ਕਰ ਸਕਦੇ ਹੋ, ਲੈ ਚੈੱਕ ਕਰ ਸਕਦੇ ਹੋ ਕੰਨਾਂ ਕੁੰਨਾਂ ਦਾ ਸਾਈਜ਼ ਦੋਵਾਂ ਦੇ ਜਮਾਂ ਛੋਟੇ ਛੋਟੇ ਕੰਨ, ਫੇਸ ਵਗੈਰਾ, ਰੰਗ ਢੰਗ, ਕੁਆਲਟੀਆਂ ਇੱਕ ਨੰਬਰ ਆ ਗਈਆਂ। ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ ਚੋਂ ਕੋਈ ਵੀ ਵੈੜ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ ਬਾਈ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।